ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਤੋਂ ਅਨਡਾਕੂਮੈਂਟਡ ਲੋਕਾਂ ਦੀ ਯੂਐਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਐਂਟਰੀ ਹੋ ਰਹੀ ਹੈ। ਇਸ ਨੂੰ ਲੈ ਕੇ ਯੂਐਸ ਨੇ ਕੈਨੇਡਾ ਨੂੰ ਇੱਕ ਸਲਾਹ ਦਿੱਤੀ ਹੈ। ਉਸ ਤੋਂ ਇਲਾਵਾ ਯੂਕੇ ਦੇ ਵਿੱਚ ਵੀ ਟ੍ਰਾਂਜ਼ਿਟ ਦੌਰਾਨ ਲੋਕ ਜਿਹੜੇ ਆ ਉਹ ਅਸਾਈਲਮ ਅਪਲਾਈ ਕਰ ਰਹੇ ਨੇ, ਜਿਹੜੇ ਕੈਨੇਡਾ ਜਾ ਰਹੇ ਸੀਗੇ ਤੇ ਉਹਨਾਂ ਦਾ ਲੇ ਓਵਰ ਯੂਕੇ ਦੇ ਵਿੱਚ ਸੀਗਾ, ਉਸ ਨੂੰ ਲੈ ਕੇ ਵੀ ਬਹੁਤ ਵੱਡੀ ਅਪਡੇਟ ਹੈ। ਜੋ ਫੈਕਟ ਫਿਗਰ ਸਾਹਮਣੇ ਆਏ ਆ, ਉਸ ਤੋਂ ਇੱਕ ਬਹੁਤ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ ਤੇ ਅਨਡਾਕੂਮੈਂਟਡ ਲੋਕਾਂ ਦੀ ਭਰਮਾਰ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਹੈ ਤੇ ਉਹ ਇਲੀਗਲ ਤੌਰ ਦੇ ਉੱਤੇ ਯੂਐਸ ਬਾਰਡਰ ਕ੍ਰਾਸ ਕਰ ਰਹੇ ਨੇ, ਜਿਸ ਦਾ ਇੱਕ ਬਹੁਤ ਵੱਡਾ ਅੰਕੜਾ ਸਾਹਮਣੇ ਆਇਆ ਹੈ। ਕਿ ਉਹ ਅੰਕੜਾ ਹੈ, ਕੀ ਫੈਕਟ ਫਿਗਰਸ ਨੇ, ਉਹ ਅੱਜ ਦੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਸਾਡਾ ਸੋਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਭਾਵੇਂ ਕਿ ਕੈਨੇਡਾ ਦੇ ਵਿੱਚ ਬਹੁਤ ਵੱਡਾ ਉਥਲ-ਪੁਥਲ ਹੋਇਆ ਹੈ, ਬਹੁਤ ਵੱਡੇ Immigration ਦੇ ਚੇਂਜਸ ਹੋਏ ਆ ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਪਿਛਲੇ 6 ਮਹੀਨਿਆਂ ਦੇ ਵਿੱਚ ਕੈਨੇਡਾ ਦੀ ਹਾਲਤ Immigration ਨੂੰ ਲੈ ਕੇ ਜੋ ਲਗਾਤਾਰ ਵਿਗੜਦੀ ਜਾ ਰਹੀ ਹੈ, ਖਾਸ ਕਰਕੇ ਅਗਰ ਜੇ ਆਪਾਂ ਇਮੀਗ੍ਰੈਂਟ ਦੇ ਪੱਖ ਤੋਂ ਦੇਖੀਏ ਤਾਂ ਉਹ ਕੋਈ ਕਹਿ ਸਕਦੇ ਆ ਕਿ ਝੂਠ ਨਹੀਂ ਹੋਵੇਗਾ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਹੁਣ ਇਹ ਜਿਹੜੇ ਦਿਨ ਬ ਦਿਨ ਇਸ ਚੀਜ਼ ਨੂੰ ਲੈ ਕੇ ਜਿਹੜੇ ਉੱਥੇ ਰਹਿ ਰਹੇ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਅੰਦਰ ਪੈਨਿਕ ਵਧਣਾ ਸ਼ੁਰੂ ਹੋ ਚੁੱਕਾ ਹੈ। ਖਾਸ ਕਰਕੇ ਪਿਛਲੇ 6 ਮਹੀਨੇ ਦੇ ਵਿੱਚ ਜਾਂ ਕਹਿ ਸਕਦੇ ਹੋ ਕਿ 2024 ਦੇ ਵਿੱਚ ਜਿਹੜੇ ਅਨਡਾਕੂਮੈਂਟਡ ਲੋਕ ਨੇ ਉਹਨਾਂ ਦੇ ਅੰਦਰ ਡਰ ਦਾ ਮਾਹੌਲ ਹੈ ਤੇ ਉਹ ਹੁਣ ਕੈਨੇਡਾ ਦੇ ਵਿੱਚ ਜਦੋਂ ਅਨਡਾਕੂਮੈਂਟਡ ਨੇ, ਕੈਨੇਡਾ ਦੇ ਵਿੱਚੋਂ ਕਿਤੇ ਉਹ ਡਿਪੋਰਟ ਨਾ ਹੋ ਜਾਣ ਜਾਂ ਉਹਨਾਂ ਦੇ ਉੱਤੇ ਡਿਪੋਰਟੇਸ਼ਨ ਦੀ ਜਿਹੜੀ ਤਲਵਾਰ ਲਟਕੀ ਹੋਈ ਹੈ, ਇਹਨਾਂ ਸਭ ਦੇ ਵਿਚਾਲੇ ਉਹਨਾਂ ਦਾ ਮਨ ਹੁੰਦਾ ਹੈ ਕਿ ਜਾਂ ਤਾਂ ਉਹ ਕੈਨੇਡਾ ਤੋਂ ਪਲਾਨ ਕਰ ਲੈਣ ਯੂਐਸ ਵਾਸਤੇ ਜਾਂ ਫਿਰ ਉਹ ਆਪਣੀ ਹੋਮ ਕੰਟਰੀ ਵਾਪਸ ਆ ਜਾਣ ਜਾਂ ਕਿਸੇ ਹੋਰ ਕੰਟਰੀ ਵਾਸਤੇ ਉਹ ਪਲਾਨ ਕਰ ਲੈਣ। ਸੋ ਜਦੋਂ ਅਨਡਾਕੂਮੈਂਟਡ ਹੁੰਦੇ ਆ ਕੈਨੇਡਾ ਦੇ ਵਿੱਚ, ਉਹਨਾਂ ਦਾ ਕੋਈ ਕਹਿ ਸਕਦੇ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਹੁੰਦੀ, ਉਸ ਕੰਡੀਸ਼ਨ ਦੇ ਵਿੱਚ ਕੈਨੇਡਾ ਤੋਂ Visitor Visa ਕਿਸੇ ਕੰਟਰੀ ਦਾ ਲੈਣਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਕਿਉਂਕਿ ਉੱਥੇ ਆਪਣੀਆਂ ਟਾਈਜ਼ ਜਿਹੜੀਆਂ ਨੇ ਉਹ ਸ਼ੋਅ ਕਰਨੀਆਂ ਮੁਸ਼ਕਲ ਹੁੰਦੀਆਂ ਨੇ। ਇਹੋ ਜਿਹੇ ਦੇ ਵਿੱਚ ਏਜੰਟ ਵੀ ਕਈ ਵਾਰੀ ਪਲਾਨ ਦੱਸ ਦਿੰਦੇ ਆ ਅਨਡਾਕੂਮੈਂਟਡ ਲੋਕਾਂ ਨੂੰ ਕਿ ਭਈ ਤੁਸੀਂ ਉਧਰ ਯੂਐਸ ਦਾ ਬਾਰਡਰ ਕ੍ਰਾਸ ਕਰ ਜਾਓ, ਜਾਂ ਕਈ ਜਿਹੜੇ ਇੱਥੋਂ ਜਾਂਦੇ ਆ ਕੈਨੇਡਾ ਵਾਸਤੇ, ਉਹਨਾਂ ਦਾ ਲੇ ਓਵਰ ਹੁੰਦਾ ਯੂਕੇ ਦੇ ਵਿੱਚ ਤੇ ਯੂਕੇ ਦੇ ਵਿੱਚ ਉਹ ਅਸਾਈਲਮ ਅਪਲਾਈ ਕਰ ਦਿੰਦੇ ਆ, ਗਾਂਹ ਕੈਨੇਡਾ ਨਹੀਂ ਜਾਂਦੇ। ਸੋ ਇਹ ਦੋ ਰਿਪੋਰਟ ਸਾਹਮਣੇ ਆਈਆਂ ਨੇ, ਖਾਸ ਕਰਕੇ ਇੱਕ ਆਰਟੀਕਲ ਪਬਲਿਸ਼ ਕੀਤਾ ਗਿਆ ਹੈ ਤੇ ਇਹ ਕਹਿ ਸਕਦਾ ਕਿ ਜਿਹੜਾ ਆਰਟੀਕਲ ਪਬਲਿਸ਼ ਕੀਤਾ ਗਿਆ ਹੈ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਆਰਟੀਕਲ ਦੇ ਵਿੱਚ ਇਹ ਸਾਰੇ ਫੈਕਟ ਫਿਗਰਸ ਜਿਹੜੇ ਆ ਉਹ ਮੌਜੂਦ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਅਨਡਾਕੂਮੈਂਟਡ ਲੋਕ ਨੇ, ਕੈਨੇਡਾ ਤੋਂ ਯੂਨਾਈਟਿਡ ਸਟੇਟ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਜੂਨ ਕੱਲੇ ਦੀ 5152 ਹੈਗੀ ਹੈ, ਯਾਨੀ ਕਿ ਸਿਰਫ ਜੂਨ ਮਹੀਨੇ ਦੇ ਵਿੱਚ 5152 ਲੋਕ ਜਿਹੜੇ ਆ ਉਹ ਅਮਰੀਕਾ ਦਾ ਬਾਰਡਰ ਟੱਪ ਕੇ ਅਮਰੀਕਾ ਵਾਲੇ ਪਾਸੇ ਇਨਲੀਗਲ ਤੌਰ ਦੇ ਉੱਤੇ ਕ੍ਰਾਸ ਕਰ ਗਏ। ਯਾਨੀ ਕਿ ਇਨਲੀਗਲ ਕ੍ਰਾਸਿੰਗ ਦਾ ਡੇਟਾ ਜਿਹੜਾ ਆਇਆ ਹੈ, ਉਹਦੇ ਵਿੱਚ 5152 ਅਜਿਹੇ ਇਨਲੀਗਲ ਲੋਕ ਨੇ ਜਿਹੜੇ ਕੈਨੇਡਾ ਤੋਂ ਯੂਐਸ ਵਾਸਤੇ ਪਿਛਲੇ ਕਹਿ ਸਕਦੇ ਜੂਨ ਦੇ ਵਿੱਚ, ਇਕੱਲੇ ਜੂਨ ਦਾ ਇਹ ਡੇਟਾ ਹੈ ਕਿ ਜੂਨ ਦੇ ਵਿੱਚ 5152 ਲੋਕ ਜਿਹੜੇ ਆ ਉਹ ਬਾਰਡਰ ਕ੍ਰਾਸ ਕੀਤੇ ਆ। ਉਸ ਤੋਂ ਬਾਅਦ ਜਿਹੜੇ ਟ੍ਰਾਂਜ਼ਿਟ ਦੌਰਾਨ ਯੂਕੇ ਦੇ ਵਿੱਚ ਅਸਾਈਲਮ ਲੈਣ ਵਾਲਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਵੱਧ ਗਈ ਹੈ ਤੇ ਜੂਨ 2024 ਦਾ ਜੇਕਰ ਡੇਟਾ ਦੇਖਿਆ ਜਾਵੇ ਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਨਾਲ ਕੰਪੇਅਰ ਕੀਤਾ ਜਾਵੇ ਤਾਂ ਉਹਦੇ ਵਿੱਚ 47% ਦਾ ਵਾਧਾ ਹੋਇਆ ਹੈ। ਇਹ ਯੂਕੇ ਨੇ ਦਾਅਵਾ ਕੀਤਾ। ਯੂਕੇ ਨੇ ਦਾਅਵਾ ਕੀਤਾ ਹੈ ਕਿ ਜਿਹੜੇ ਲੋਕ ਕੈਨੇਡਾ ਜਾਂਦੇ ਨੇ, ਉਹਨਾਂ ਦਾ ਲੇ ਓਵਰ ਹੁੰਦਾ ਹੈ, ਟ੍ਰਾਂਜ਼ਿਟ ਹੁੰਦੀ ਹੈ ਉਹਨਾਂ ਦੀ ਯੂਕੇ ਦੇ ਵਿੱਚ, ਤਾਂ ਉਹ ਕੈਨੇਡਾ ਜਾਣ ਦੀ ਬਜਾਏ ਯੂਕੇ ਦੇ ਵਿੱਚ ਹੀ ਅਸਾਈਲਮ ਅਪਲਾਈ ਕਰ ਦਿੰਦੇ ਨੇ ਤੇ ਪਿਛਲੇ ਦਿਨਾਂ ਦੇ ਮੁਕਾਬਲੇ 47% ਇਹ ਕੇਸ ਜਿਹੜੇ ਆ ਵੱਧ ਰਿਪੋਰਟ ਕੀਤੇ ਗਏ ਨੇ ਯੂਕੇ ਦੇ ਵਿੱਚ। ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕਹਿ ਸਕਦੇ ਆ ਕਿ ਅਸਾਈਲਮ ਲੈਣ ਦੀ ਗਿਣਤੀ ਹੈ, ਇਹ 'ਚ ਸਭ ਤੋਂ ਜ਼ਿਆਦਾ ਇੰਡੀਅਨਸ ਨੇ ਤੇ ਜਿਹੜੇ ਟ੍ਰਾਂਜ਼ਿਟ ਦੇ ਦੌਰਾਨ ਆਪਣੇ ਆਪ ਨੂੰ ਕਹਿੰਦੇ ਆ ਕਿ ਉਹਨਾਂ ਨੂੰ ਕੰਟਰੀ ਤੋਂ ਖਤਰਾ ਹੈ ਆਪਣੀ ਤੋਂ, ਤੇ ਉਹ ਉੱਥੇ ਅਸਾਈਲਮ ਅਪਲਾਈ ਕਰ ਲੈਂਦੇ ਨੇ। ਉਸ ਤੋਂ ਬਾਅਦ ਇਹ ਵੀ ਕੀਤਾ ਗਿਆ ਕਿ ਇਹਨੂੰ ਰੋਕਣ ਵਾਸਤੇ ਜਿਹੜਾ ਵਾ ਉਹ ਯੂਐਸ ਨੇ ਕੈਨੇਡਾ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਆਪਣੀ Visa ਸਕਰੀਨਿੰਗ ਦਾ ਪ੍ਰੋਸੈਸ ਜਿਹੜਾ ਹੈ ਉਹਨੂੰ ਵਧਾਓ ਤਾਂ ਕਿ ਇਸ ਫਲੋ ਨੂੰ ਘੱਟ ਕੀਤਾ ਜਾ ਸਕੇ, ਯਾਨੀ ਅਨਡਾਕੂਮੈਂਟਡ ਲੋਕਾਂ ਨੂੰ ਘੱਟ ਕੀਤਾ ਜਾ ਸਕੇ, ਇਸ ਫਲੋ ਨੂੰ ਘੱਟ ਕੀਤਾ ਜਾ ਸਕੇ। ਇਸ ਕਰਕੇ ਯੂਐਸ ਨੇ ਕੈਨੇਡਾ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਸਟ੍ਰਿਕਟਨੈਸ ਵਧਾਓ, ਜਿਹੜੀ ਸਕਰੀਨਿੰਗ ਹੈ Visa ਦੀ ਉਹਨੂੰ ਹੋਰ ਹਾਰਡ ਕਰੋ। ਜੇ ਤੁਸੀਂ ਹਾਰਡ ਕਰੋਗੇ ਤਾਂ ਉਸ ਕੰਡੀਸ਼ਨ ਦੇ ਵਿੱਚ ਇਨਲੀਗਲ ਮਾਈਗ੍ਰੈਂਟ ਜਿਹੜੇ ਆ ਉਹ ਘਟ ਜਾਣਗੇ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਘਟਾਈ ਜਾ ਸਕੇਗੀ। ਸੋ ਯੂਐਸ ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਸਟ੍ਰਿਕਟ ਹੁੰਦਾ ਹੋਇਆ ਜਾਪ ਰਿਹਾ ਹੈ ਤੇ ਇਸ ਦਾ ਅਸਰ ਜਿਹੜਾ ਉਹ ਕੈਨੇਡਾ ਦੇ ਉੱਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਜਿਹੜੇ ਕੈਨੇਡਾ ਦਾ ਬਾਰਡਰ ਟੱਪ ਕੇ ਯੂਐਸ ਵਿੱਚ ਜਾਂਦੇ ਨੇ, ਉਹਨਾਂ ਵਾਸਤੇ ਵੀ ਕਹਿ ਸਕਦੇ ਕਿ ਕਿਤੇ ਨਾ ਕਿਤੇ ਹੁਣ ਕੈਨੇਡਾ ਗਵਰਨਮੈਂਟ ਕੁਛ ਨਾ ਕੁਛ ਪਲਾਨ ਜਿਹੜਾ ਉਹ ਜ਼ਰੂਰ ਕਰੇਗੀ, ਕਿਉਂਕਿ ਯੂਐਸ ਨੇ ਜੋ ਐਡਵਾਈਜ਼ਰੀ ਦਿੱਤੀ ਹੈ, ਜੋ ਐਡਵਾਈਸ ਜਾਰੀ ਕੀਤੀ ਹੈ ਕੈਨੇਡਾ ਵਾਸਤੇ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੁਐਸਚਨ ਮਾਰਕ ਹੈ। ਜੇਕਰ ਆਪਾਂ ਦੇਖੀਏ, ਵਰਕ ਪਰਮਿਟ ਦੇ ਵਿੱਚ ਵੱਡੇ ਚੇਂਜਸ ਕੀਤੇ ਗਏ ਪਿਛਲੇ ਦਿਨਾਂ ਦੇ ਵਿੱਚ, ਸਟੂਡੈਂਟ Visa ਦੇ ਉੱਤੇ ਕੈਪਿੰਗ ਕੀਤੀ ਗਈ, ਬਹੁਤ ਵੱਡੇ ਬਦਲਾਅ ਕੀਤੇ ਗਏ। ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਕੈਪਿੰਗ ਕੀਤੀ ਗਈ, ਬਹੁਤ ਵੱਡੇ ਬਦਲਾਅ ਕੀਤੇ ਗਏ। ਸੋ ਹਰ ਇੱਕ ਕੈਟਾਗਰੀ ਦੇ ਵਿੱਚ ਵੱਡੇ ਚੇਂਜਸ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਜਿਹੜੇ ਵਿਜ਼ਟਰ ਤੇ Tourist Visa ਤੇ ਕੈਨੇਡਾ ਜਾਂਦੇ ਨੇ, ਉਹ ਵੀ ਆਪਣਾ ਵਿਜ਼ਟਰ ਜਾਂ Tourist Visa ਜਿਹੜਾ ਹੁਣ ਵਰਕ ਪਰਮਿਟ ਦੇ ਵਿੱਚ ਵਿਦਇਨ ਕੈਨੇਡਾ ਨਹੀਂ ਅਪਲਾਈ ਕਰ ਸਕਦੇ ਤੇ ਉਹ ਵੀ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਵਾ ਹੁਣ ਯੂਐਸ ਵਾਸਤੇ ਪਲਾਨ ਕਰ ਸਕਦੇ ਨੇ। ਸੋ ਯੂਐਸ ਨੇ ਆਪਣੇ ਬਾਰਡਰ ਦੇ ਉੱਤੇ ਸਿਕਿਉਰਿਟੀ ਵਧਾਉਣ ਦੀਆਂ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਆਰਟੀਕਲ ਮੈਂ ਪੜ੍ਹਿਆ ਸੀਗਾ ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਯੂਐਸ ਕੈਨੇਡਾ ਦੇ ਬਾਰਡਰ ਦੇ ਉੱਤੇ ਵੀ ਹੁਣ ਸਿਕਿਉਰਿਟੀ ਜਾਂ ਕਹਿ ਸਕਦੇ ਅਲਰਟ ਜਿਹੜਾ ਉਹ ਵਧਾ ਦਿੱਤਾ ਜਾਵੇਗਾ। ਤੇ ਹੁਣ ਇਸ ਆਰਟੀਕਲ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਅੰਕੜਾ ਹੈ ਕਿ ਜੂਨ ਮਹੀਨੇ, ਇਕੱਲੇ ਜੂਨ ਮਹੀਨੇ ਦੇ ਵਿੱਚ 5152 ਲੋਕ ਜਿਹੜੇ ਆ ਉਹ ਬਾਰਡਰ ਕ੍ਰਾਸ ਕਰ ਗਏ ਇਲੀਗਲ ਤੌਰ ਦੇ ਉੱਤੇ ਯੂਐਸ ਦਾ। ਕਿਤੇ ਨਾ ਕਿਤੇ ਇਹ ਅੰਕੜਾ ਜਿਹੜਾ ਉਹ ਯੂਐਸ ਦੀ ਵੀ ਨੀਂਦ ਹਰਾਮ ਕਰੇਗਾ ਤੇ ਕੈਨੇਡਾ ਨੂੰ ਵੀ ਸੋਚਣ ਵਾਸਤੇ ਮਜਬੂਰ ਕਰ ਦਿੰਦਾ ਹੈ ਕਿ ਭਈ ਜਿਹੜੇ ਉਹ ਦੋ ਨੇਸ਼ਨ ਆਪਸ ਦੇ ਵਿੱਚ ਬਾਰਡਰ ਸ਼ੇਅਰ ਕਰਦੇ ਨੇ, ਕਿਤੇ ਨਾ ਕਿਤੇ ਉਸ ਬਾਰਡਰ ਦੀ ਕਹਿ ਸਕਦੇ ਹਾਂ ਕਿ ਫਾਇਦਾ ਚੱਕਦੇ ਹੋਏ ਜਿਹੜੇ ਇਨਲੀਗਲ ਮਾਈਗ੍ਰੈਂਟ ਨੇ ਉਹ ਕਿਤੇ ਨਾ ਕਿਤੇ ਯੂਐਸ ਵਾਲੇ ਪਾਸੇ ਨੂੰ ਪਲਾਨ ਕਰਨ ਲੱਗੇ ਨੇ ਹੁਣ ਕੈਨੇਡਾ ਤੋਂ, ਕਿਉਂਕਿ ਕੈਨੇਡਾ ਦੀ ਸਟ੍ਰਿਕਟਨੈਸ ਤੋਂ ਬਾਅਦ ਹੁਣ ਯੂਐਸ ਜਿਹੜਾ ਹੈ ਉਹਦੇ ਵਿੱਚ ਜਿਹੜੇ ਪਹਿਲਾਂ ਮੈਕਸੀਕੋ ਜਾਂ ਫਿਰ ਕਹਿ ਸਕਦੇ ਹੋ ਕਿ ਉਧਰ ਪਨਾਮਾ ਦੇ ਜੰਗਲਾਂ ਥਾਣੀ 2 ਨੰਬਰ ਦੇ ਵਿੱਚ ਜਿਹੜੇ ਯੂਐਸ ਦੇ ਵਿੱਚ ਜਾਂਦੇ ਸੀਗੇ, ਹੁਣ ਕੈਨੇਡਾ ਦੇ ਤੇ ਯੂਐਸ ਦੇ ਬਾਰਡਰ ਦੇ ਥਰੂ ਵੀ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ 2 ਨੰਬਰ ਦੇ ਵਿੱਚ ਬਾਰਡਰ ਕ੍ਰਾਸ ਕਰਨ ਲੱਗ ਪਏ ਨੇ, ਜਿਸ ਦਾ ਇਹ ਕਿਤੇ ਨਾ ਕਿਤੇ ਅੰਕੜਾ ਆਪਣੇ ਆਪ ਦੇ ਵਿੱਚ ਹੈਰਾਨ ਕਰਦਾ ਹੈ। ਉਮੀਦ ਕਰਦਾ ਵਲੌਗ ਪਸੰਦ ਆਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।